ਹੈਲੋ ਐਵਰੀਵਨ, Sat Shri akal ji ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਆ। ਲਓ ਜੀ, ਆਪਾਂ ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਰਾਤ ਦੇ 10 ਵਜੇ ਤੋਂ। ਉਹ ਕਿਸ ਕਾਰਨ, ਤੁਹਾਨੂੰ ਮੈਂ ਦੱਸਦੀ ਹਾਂ। ਇੱਥੇ ਆਪਣਾ ਸਾਰਾ ਕੰਮ ਧੰਦਾ ਜਿਹੜਾ ਸੀ ਨਿਬੜ ਗਿਆ ਸੀ ਤੇ ਅੱਜ ਦੁਪਹਿਰੇ ਮੈਂ ਕੋਈ ਵਲੌਗ ਨਹੀਂ ਸ਼ੂਟ ਕੀਤਾ। ਤੁਹਾਨੂੰ ਪਤਾ ਕਿਸੇ ਵੇਲੇ ਨਹੀਂ ਹੁੰਦਾ, ਟਾਈਮ ਹੀ ਨਹੀਂ ਲੱਗਦਾ ਤੇ ਇਸ ਕਰਕੇ ਅੱਜ ਮੇਰੇ ਕੋਲ ਉਹ ਬਿਲਕੁਲ ਵੀ ਟਾਈਮ ਨਹੀਂ ਸੀ ਹੈਗਾ। ਦੁਪਹਿਰੇ ਇੱਕ ਸਿਹਤ ਬੜੀ ਡਾਊਨ ਹੋ ਜਾਂਦੀ ਹੈ ਜਦੋਂ ਜ਼ਿਆਦਾ ਕੰਮ ਪੈ ਜਾਂਦਾ ਨਾ, ਥੱਕ ਜਾਂਦਾ ਸਰੀਰ ਤੇ ਗਰਮੀ ਵੀ ਬਹੁਤ ਆ। ਇਸ ਕਾਰਨ ਆਪਾਂ ਰਾਤ ਦਾ ਵਲੌਗ ਇਸ ਕਰਕੇ ਸਟਾਰਟ ਕੀਤਾ ਵਾ। ਰਾਤ ਜੋ 10 ਵਜੇ ਲੱਗੇ, 2 ਵਜੇ ਹਟੇ ਆ। ਵੈਸੇ ਵੀਡੀਓ ਤਾਂ ਮੈਂ ਥੋੜ੍ਹੀ ਜਿਹੀ ਸ਼ੂਟ ਕੀਤੀ ਆ, ਉਹ ਵੀ ਮਤਲਬ ਆਪਾਂ ਸਪੀਡ ਨਹੀਂ ਜ਼ਿਆਦਾ ਵਧਾਈ ਹੈਗੀ ਤੇ ਬਿਲਕੁਲ ਸਲੋ ਰੱਖੀ ਆ, ਕਿਉਂਕਿ ਕੈਮਰਾ ਨਾ ਜਿਹੜਾ ਰਾਤ ਨੂੰ ਨਹੀਂ ਪੂਰਾ ਕਲੀਅਰ ਦਿਖਦਾ। ਇੱਕ ਇੱਥੇ ਖਲਾਰਾ ਬਹੁਤ ਪਾਇਆ ਸੀ ਆਪਾਂ, ਪਿਆ ਹੋਇਆ ਸੀ ਤੇ ਇਸ ਕਰਕੇ ਆਪਾਂ ਕੈਮਰਾ ਨਹੀਂ ਲਗਾ ਸਕੇ, ਕਿਉਂਕਿ ਮੇਰੇ ਬੱਚੇ ਵੀ ਰਾਤ ਦੇ 12 ਵਜੇ ਤੱਕ ਤੁਰੇ ਫਿਰਦੇ ਰਹੇ ਤੇ ਮੈਨੂੰ ਇਹ ਡਰ ਸੀ ਕਿ ਮੇਰਾ ਫੋਨ ਤਾਂ ਅੱਗੇ ਖਰਾਬ ਹੋਇਆ ਵਾ ਤੇ ਕਿਤੇ ਫੇਰ ਨਾ ਡਿੱਗ ਕੇ ਖਰਾਬ ਹੋ ਜਾਏ। ਇਸ ਕਰਕੇ ਮੇਰੇ ਤੋਂ ਜਿੰਨੀ ਕੁ ਹੋਈ ਵੀਡੀਓ ਸ਼ੂਟ, ਉਨੀ ਕੁ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹਦਾ ਕਾਰਨ ਕੀ ਆ ਅੱਧੀ ਰਾਤ, ਇੰਨੀ ਰਾਤ ਨੂੰ ਵਲੌਗ ਸ਼ੂਟ ਕਰਨ ਦਾ। ਸਵੇਰੇ ਨਾ ਦੱਸਿਆ ਸੀ ਤੁਹਾਨੂੰ ਮੈਂ ਉਸ ਦਿਨ ਵੀ ਕਿ ਉੱਧਰਲੀ ਸਾਈਡ ਆਪਣੀ ਡਰਾਇੰਗ ਰੂਮ ਦੀ ਕੰਧ ਆਉਣ ਡਈ ਆ ਤੇ ਤੰਦਰਾ ਲੱਗਣਾ ਉੱਥੇ, ਮਤਲਬ ਬਾਰੀ ਲੱਗਣੀ ਆ ਤੇ ਉਹ ਸਵੇਰੇ ਉਹਨਾਂ ਮਿਸਤਰੀਆਂ ਨੇ ਫਿੱਟ ਕਰਨੀ ਆ ਤੇ ਇਸ ਕਰਕੇ ਜਗ੍ਹਾ ਬਹੁਤ ਘੱਟ ਉੱਧਰ। ਟੀਨਾਂ ਵੀ ਵਿੱਚ ਆਉਣੀਆਂ ਆਪਣੀਆਂ ਉੱਪਰਲੀਆਂ, ਉਹ ਵੀ ਥੋੜ੍ਹੀਆਂ ਜਿਹੀਆਂ ਵੱਢਣੀਆਂ ਪੈਣੀਆਂ ਵਾ ਤੇ ਜਿਹੜਾ ਬੈਂਚ ਸੀ ਨਾ, ਮਤਲਬ ਬੈੱਡ, ਇਹਦੀ ਬਰੋਬਰ 'ਤੇ ਲਿਆਣ ਕੇ ਆਪਾਂ ਰੱਖਣਾ ਤੇ ਇਸ ਕਰਕੇ ਮੈਂ ਇਹਦਾ ਸਾਰਾ ਸਮਾਨ ਇਹਦੇ ਉੱਪਰ ਰੱਖਣ ਡਈ ਹਾਂ। ਇਹ ਜਿਹੜਾ ਇੱਧਰਲਾ ਸਮਾਨ ਹੈ ਪਿਛਲੇ ਬੈੱਡ 'ਤੇ ਆ ਜਾਊਗਾ ਤੇ ਜਿਹੜਾ ਇਹਦਾ ਸਮਾਨ ਉਹ ਆਪਾਂ ਅੱਗੇ ਰੱਖ ਲਾਂਗੇ ਦੂਸਰੇ, ਅਦਲਾ ਬਦਲੀ ਕਰਨੀ ਆ। ਤੈਨੂੰ ਪਤਾ ਸਮਾਨ ਕਿੰਨਾ ਤੇ ਅਦਲਾ ਬਦਲੀ ਕਰਦੇ ਆ, ਇੱਕ ਜਦੋਂ ਹੱਥ ਲਾ ਲਈਏ ਆਪਾਂ ਤੇ ਇਹ ਹੁੰਦਾ ਕਿ ਸਾਫ਼ ਵੀ ਕਰ ਲਈਏ ਮਾੜੇ ਮੋਟੇ, ਤੇ ਉਹ ਫਿਰ ਮੇਰੀ ਆਦਤ ਜਿਹੀ ਬਣੀ ਹੋਈ ਆ, ਉਦੋਂ ਮੈਂ ਕਰਨੇ ਹੀ ਹੁੰਦੇ ਆ ਸਾਫ਼ ਜਦੋਂ ਮੈਂ ਕਿਤੇ ਇੱਦਾਂ ਅਦਲਾ ਬਦਲੀ ਕਰਾਂ। ਤੇ ਸੋ ਇਸ ਕਰਕੇ ਮੈਨੂੰ ਇੰਨਾ ਟਾਈਮ ਲੱਗ ਗਿਆ। ਤੇ ਇਹ ਆਪਾਂ ਜਗ੍ਹਾ ਜਿਹੜੀ ਆ ਸਾਰੀ ਖਾਲੀ ਕਰ ਦੇਣੀ ਤੇ ਜਿਹੜੀ ਆਪਾਂ ਗਾੜੀ ਤਰਪਾਲ ਪਾਈ ਨਾ, ਉਹ ਵੀ ਰੱਸੀਆਂ ਪਾ ਕੇ ਇੱਧਰ ਨੂੰ ਬੰਨ੍ਹ ਦੇਣੀ ਆ। ਤੇ ਜਦੋਂ ਮਤਲਬ ਪੂਰੀ ਆਪਾਂ ਸੈਟਿੰਗ ਕੀਤੀ, ਉਹ ਮੈਂ ਤੁਹਾਨੂੰ ਸਵੇਰੇ ਦਿਖਾਊਂਗੀ। ਬਸ ਅੱਜ ਥੋੜ੍ਹਾ ਜਿਹਾ ਹੀ ਵਲੌਗ ਸ਼ੂਟ ਕੀਤਾ ਵਾ। ਸਮਾਨ ਦੀ ਚੱਕ ਧਰ ਕਰਦੇ ਆ ਬਹੁਤ ਵਾਰੀ। ਮੇਰੇ ਖਿਆਲ ਨਾਲ ਸਾਨੂੰ ਹਲੇ ਡੇਢ ਮਹੀਨਾ ਵੀ ਨਹੀਂ ਹੋਇਆ ਇੱਧਰ ਆਇਆਂ ਨੂੰ, ਮਤਲਬ ਬਰਾਂਡੇ ਦੇ ਵਿੱਚ ਆਇਆਂ ਨੂੰ, ਮਤਲਬ ਡੇਢ ਮਹੀਨਾ ਹੋਇਆ ਨਹੀਂ ਹਲੇ ਕੰਮ ਸਟਾਰਟ ਹੋਏ ਨੂੰ, ਤੇ ਪਤਾ ਨਹੀਂ ਉਦੋਂ ਦੀ ਕਿੰਨੀ ਵਾਰ ਮੈਂ ਸੈਟਿੰਗ ਕਰ ਲਈ ਆ। ਬਹੁਤ ਔਖਾ ਹੁੰਦਾ ਜਦੋਂ ਬਾਰ ਬਾਰ ਸਮਾਨ ਦੀ ਚੱਕ ਧਰ ਕਰਨੀ ਹੋਵੇ, ਇੱਕ ਦਿਨ ਦੇ ਕੰਮ ਤੋਂ ਥੱਕੇ ਹੋਈਏ, ਮਤਲਬ ਦਿਨੇ ਵੀ ਕਿੰਨਾ ਕੰਮ ਪੈਂਦਾ।
ਫਿਰ ਰਾਤ ਨੂੰ ਵੀ ਬੰਦਾ ਥੱਕ ਜਾਂਦਾ ਵਾ ਤੇ ਕੋਈ ਹਾਲ ਨਹੀਂ। ਇੱਕ ਤਾਂ ਗਰਮੀ ਬਹੁਤ ਹੈ ਤੇ ਮੈਂ ਹੌਲੀ ਹੌਲੀ ਲੱਗੀ ਰਹਿੰਦੀ ਹਾਂ। ਇਹ ਤਾਂ ਕੰਮ ਮੈਂ ਇਕੱਲੀ ਨੇ ਕੀਤਾ ਨਾ, ਜਿਹੜਾ ਬਾਕੀ ਕੰਮ ਉਹ ਸਰਦਾਰ ਜੀ ਉਹਨਾਂ ਨੇ ਕੀਤਾ ਸੀ ਤੇ ਉਹ ਮੈਂ ਵੀਡੀਓ ਤਾਂ ਨਹੀਂ ਸ਼ੂਟ ਕੀਤੀ ਕਿਉਂਕਿ ਉਹਨਾਂ ਗਰਮੀ ਬਹੁਤ ਹੈ ਤੇ ਉਹ ਟੀ-ਸ਼ਰਟ ਉਤਾਰ ਕੇ ਤੇ ਫਿਰ ਕੰਮ ਕਰਨ ਲੱਗੇ ਰਹਿੰਦੇ ਆ ਤੇ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਔਖ ਲੱਗਾ, ਮੈਂ ਵੀਡੀਓ ਤਾਂ ਨਹੀਂ ਸ਼ੂਟ ਕੀਤੀ। ਤੇ ਉਹ ਮਤਲਬ ਕਾਫੀ ਚਿਰ ਲੱਗੇ ਰਹੇ ਇੱਥੇ। ਪਹਿਲਾਂ ਉਹਨਾਂ ਨੇ ਮੇਰੇ ਨਾਲ ਬੈੱਡ ਵਗੈਰਾ ਸੈੱਟ ਕਰਵਾਇਆ, ਨੀਚੇ ਵੀ ਨਾ ਬੈੱਡ ਦੇ ਬਹੁਤ ਸਮਾਨ ਆ। ਤੁਹਾਨੂੰ ਮੇਰੇ ਖਿਆਲ ਨਾਲ ਤੁਹਾਨੂੰ ਪਤਾ ਹੀ ਹੋਣਾ, ਆਪਾਂ ਪਿਛਲੇ ਕਮਰਿਆਂ ਦੇ ਵਿੱਚ ਵੀ ਇਹਨਾਂ ਦੇ ਬੈੱਡਾਂ ਥੱਲੇ ਸਮਾਨ ਰੱਖਿਆ। ਇੱਕ ਨਾ ਆਪਣੇ ਟਰੈਕਟਰ ਦਾ ਸਮਾਨ ਹੈ, ਲੋਹੇ ਵਗੈਰਾ ਦਾ, ਲੋਹੇ ਦਾ ਹੀ ਜ਼ਿਆਦਾ ਸਮਾਨ ਆ ਤੇ ਇੱਕ ਗੀਜ਼ਰ ਹੋ ਗਿਆ, ਉਹ ਵੀ ਆਪਾਂ ਹਾਲੇ ਉਤਾਰ ਕੇ ਰੱਖਿਆ ਵਾ। ਜਿਹੜਾ ਸਟੋਰ ਦਾ ਮਤਲਬ ਸਾਰਾ ਸਮਾਨ ਹੈ ਨਾ ਵਾਧੂ ਘਾਟੂ ਵੀ, ਉਹ ਵੀ ਆਪਾਂ ਇਹ ਬੈੱਡ ਦੇ ਥੱਲੇ ਵਾੜਿਆ ਹੋਇਆ। ਬਹੁਤ ਜ਼ਿਆਦਾ ਸਮਾਨ ਉੱਪਰ ਤਾਂ ਲੱਗਦਾ ਨਾ ਥੋੜ੍ਹਾ ਜਿਹਾ ਰੱਖਿਆ, ਪਰ ਥੱਲੇ ਥੱਲੇ ਤਾਂ ਪੂਰਾ ਸਟੋਰ ਰੂਮ ਬਣਿਆ ਹੋਇਆ ਬੈੱਡਾਂ ਦੇ। ਉਹ ਵੀ ਤੁਹਾਨੂੰ ਮੈਂ ਕਿਸੇ ਦਿਨ ਦਿਖਾਊਂ, ਕਿਉਂਕਿ ਸਮਾਨ ਦਾ ਫਿਰ ਸਮਾਨ ਨੂੰ ਸਾਂਭਣਾ ਤਾਂ ਹੈਗਾ ਕਿਸੇ ਪਾਸੇ, ਤੇ ਜਗ੍ਹਾ ਇਹੀ ਆਪਣੀ। ਤੇ ਉੱਧਰ ਬਰਾਂਡੇ ਦੇ ਵਿੱਚ ਵੀ ਆਪਣੇ ਤੋਂ ਰੋਗ ਨਹੀਂ ਆਉਂਦਾ, ਉੱਧਰ ਵੀ ਬਹੁਤ ਜ਼ਿਆਦਾ ਸਮਾਨ ਆ ਤੇ ਮਸਾਂ ਸੈੱਟ ਵਗੈਰਾ ਹੀ ਹੁੰਦਾ। ਤੁਹਾਨੂੰ ਪਤਾ ਇੰਨੇ ਥੋੜ੍ਹੇ ਥਾਂ ਦੇ ਵਿੱਚ ਫਿਰ ਸਮਾਨ ਦੀ ਸੈਟਿੰਗ ਕਰਨੀ ਕਿੰਨੀ ਔਖੀ ਹੋ ਜਾਂਦੀ ਹੈ, ਇੰਨਾ ਜ਼ਿਆਦਾ ਔਖਾ ਹੋ ਜਾਂਦਾ ਨਾ ਐਡਜਸਟਮੈਂਟ ਕਰਨਾ। ਹੁਣ ਮੇਰੇ ਹੱਥ ਪੱਕੇ ਸੀ, ਇੱਥੇ ਮੈਂ ਰੋਟੀ ਪਾਣੀ ਕਰ ਲੈਂਦੀ ਸੀ, ਕਿਉਂਕਿ ਮਤਲਬ ਹੋ ਜਾਂਦਾ ਨਾ ਜਿਵੇਂ ਆਪਾਂ KITCHEN ਦੇ ਵਿੱਚ ਵੀ ਸਮਾਨ ਸੈੱਟ ਕਰਕੇ ਰੱਖਦੇ ਹਾਂ, ਜੇ ਉਹਦੀ ਉਥਲ ਪੁਥਲ ਕਰ ਦਈਏ ਤਾਂ ਬਹੁਤ ਔਖਾ ਹੁੰਦਾ ਵਾ। ਤੇ ਇੱਦਾਂ ਹੀ ਇੱਥੇ ਆ, ਫਿਰ ਮੈਨੂੰ ਵੀ ਔਖਾ ਹੁੰਦਾ ਵਾ। ਤੇ ਹੁਣ ਮੈਨੂੰ 2 ਕੁ ਦਿਨ ਔਖਾ ਹੋਣਾ, ਕਿਉਂਕਿ ਇੱਦਾਂ ਫਿਰ ਦੋਵੇਂ ਬੈੱਡ ਜੋੜ ਕੇ ਸਮਾਨ ਰੱਖਣਾ, ਉੱਪਰੋਂ ਦੀ ਟੱਪ ਕੇ ਜਾਣਾ। ਹੁਣ ਤਾਂ ਵਿੱਚ ਵਿੱਥ ਵੀ ਹੈਗੀ ਸੀ, ਪਹਿਲਾਂ ਉੱਦਣ ਵੀ ਤੁਹਾਨੂੰ ਪਤਾ ਉਰੇ ਨੂੰ ਖਿੱਚਿਆ ਸੀ ਬੈੱਡ, ਪਰ ਤਾਂ ਵੀ ਗੱਲ ਜਿਹੀ ਨਹੀਂ ਬਣੀ, ਉੱਧਰ ਜਗ੍ਹਾ ਨਹੀਂ ਬਣੀ। ਤੇ ਸੋ ਇਸ ਕਰਕੇ ਅੱਜ ਫੇਰ ਆਪਾਂ ਇੱਥੇ ਲੱਗੇ ਹੋਏ ਹਾਂ। ਬੈੱਡ ਨੂੰ ਹੁਣ ਚੱਕ ਕੇ ਇੱਧਰ ਹੀ ਕਰ ਦੇਣਾ। ਮੈਂ ਤਾਂ ਸਗੋਂ ਸਰਦਾਰ ਜੀ ਉਹਨਾਂ ਨੂੰ ਰੌਲਾ ਪਾਉਣ ਡਈ ਸੀ ਕਿ ਤੁਸੀਂ ਕੀ ਰੋਜ਼ ਦਿਹਾੜੀ ਪੰਗਾ ਪਾਇਆ ਵਾ, ਇੱਕੇ ਵਾਰੀ ਥਾਂ ਬਣਾ ਲਓ ਜਿੰਨਾ ਬਣਾਉਣਾ ਵਾ, ਕਿਉਂਕਿ ਫਿਰ ਰੋਜ਼ ਰੋਜ਼ ਕੰਮ ਕਰਨਾ ਨਾ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਨਾ। ਤੇ ਇੱਥੇ ਬਸ ਮੈਂ ਹੌਲੀ ਹੌਲੀ ਸਾਰਾ ਸਮਾਨ ਚੱਕਣ ਲੱਗ ਪਈ ਹਾਂ ਤੇ ਉੱਧਰ ਵਾਲਾ ਸਮਾਨ ਸਾਰਾ ਪਹਿਲਾਂ ਤਾਂ ਮੈਂ ਥੋੜ੍ਹਾ ਬਹੁਤਾ ਸੈੱਟ ਕਰਕੇ ਰੱਖ ਲਿਆ, ਫਿਰ ਮਹਾਂ ਸੈੱਟ ਕਰਦੀ ਨੂੰ ਤਾਂ ਟਾਈਮ ਬੜਾ ਹੋ ਜਾਣਾ। ਤੇ ਸਰਦਾਰ ਜੀ ਹੋਣੀ ਬੈਠੇ ਉਡੀਕਣ ਦੇ ਸੀ ਕਿ ਕਿਹੜੇ ਵੇਲੇ ਬੈੱਡ ਖਾਲੀ ਕਰੇ ਤੇ ਕਿਹੜੇ ਵੇਲੇ ਮੈਂ ਇਹਦੇ ਨਾਲ ਚੁਕਾਵਾਂ। ਉਹ ਤਾਂ ਬੈਠੇ ਸੀ, ਉਹ ਵੀ ਸਾਰਾ ਦਿਨ ਵੀ ਲੱਗੇ ਰਹਿੰਦੇ ਆ, ਰਾਤ ਨੂੰ ਵੀ 11-12 ਵਜੇ ਤੱਕ ਲੱਗੇ ਰਹਿੰਦੇ, ਥੱਕ ਜਾਂਦੇ। ਮੈਂ ਤਾਂ ਸਗੋਂ ਉਹਨਾਂ ਨੂੰ ਕਹਿੰਦੀ ਕਿ ਰੈਸਟ ਕਰ ਲਿਆ ਕਰੋ, ਪਰ ਉਹ ਮੰਨਦੇ ਨਹੀਂ ਆ। ਰਾਤ ਨੂੰ ਪਤਾ ਕੀ ਕਰਦੇ ਆ, ਦਿਨੇ ਤਾਂ ਚਲੋ ਮਿਸਤਰੀਆਂ ਨਾਲ ਲੱਗੇ ਰਹਿੰਦੇ ਆ, ਕੰਮ ਧੰਦਾ ਸਾਰਾ ਹੀ ਜਾਣਦੇ ਆ, ਤੇ ਰਾਤ ਨੂੰ ਇੰਨਾ ਕੀ ਇੱਟਾਂ ਜੋੜਦੇ ਰਹਿੰਦੇ, ਜਿੱਥੇ ਕੰਧਾਂ ਕਰਨੀਆਂ ਹੋਣ ਨਾ, ਬਾਹਰੋਂ ਚੁੱਕ ਚੁੱਕ ਇੱਟਾਂ ਅੰਦਰ ਸਿੱਟਦੇ ਰਹਿੰਦੇ ਆ, ਪਾਣੀ ਦੀ ਤਰਾਈ ਕਰਦੇ ਰਹਿੰਦੇ ਆ, ਰਾਤ ਨੂੰ ਹੀ ਰੇਤਾ ਰੂਤਾ ਸੁੱਟ ਲੈਂਦੇ ਆ। ਬਸ ਨਿੱਕੇ ਮੋਟੇ ਜਿਹੜੇ ਕੰਮ ਆ ਰਾਤ ਨੂੰ ਹੀ ਕਰ ਲੈਂਦੇ ਆ। ਤੇ ਕਈ ਵਾਰੀ ਇਹਨਾਂ ਨੂੰ 11 ਵੱਜ ਜਾਂਦੇ, 12 ਵੱਜ ਜਾਂਦੇ।
ਅਸੀਂ ਤਾਂ ਬਸ ਇਹਨਾਂ ਨੂੰ ਉਡੀਕਦੇ ਰਹਿੰਦੇ ਕਿ ਕਿਹੜੇ ਵੇਲੇ ਆ ਕੇ ਤੇ ਰੋਟੀ ਖਾਣ, ਤੇ ਹਟਦੇ ਵੀ ਨਹੀਂ। ਇਹਨਾਂ ਨੂੰ ਬਹੁਤ ਵਾਰੀ ਡੱਕਿਆ ਕਿ ਇੰਨੀ ਰਾਤ ਤੱਕ ਨਾ ਲੱਗੇ ਰਿਹਾ ਕਰੋ, ਤੁਹਾਨੂੰ ਫਿਰ ਪਤਾ ਹੀ ਹੈ ਕਿ ਮੌਸਮ ਉਹੋ ਜਿਹਾ ਹੋਇਆ ਮੀਂਹ ਦਾ, ਕੁਝ ਚੀਜ਼ ਨਿਕਲ ਆਉਂਦੀ ਆ ਕੁਝ, ਪਰ ਨਹੀਂ, ਹੁਣ ਡੱਕਿਆ ਹੀ ਨਹੀਂ ਰਹਿੰਦੇ। ਤੇ ਅੱਜ ਇੱਧਰ ਦਾ ਪੰਗਾ ਉਹਨਾਂ ਨੇ ਲੈ ਲਿਆ ਸੀ ਕਿ ਇਹਨਾਂ ਨੂੰ ਇੱਧਰ ਸਮਾਨ ਨੂੰ ਚੱਕ ਕੇ ਰੱਖੋ, ਪਰ ਮੈਂ ਬਥੇਰਾ ਕਿਹਾ, ਮੈਂ ਨਹੀਂ ਰੱਖਣਾ, ਵਾਧੂ ਆ ਥਾਂ ਜਗ੍ਹਾ ਉੱਧਰ। ਆਂਦੇ ਨਹੀਂ, ਗੋ ਗੂ ਬੰਨ੍ਹਣੀ ਆ। ਫਿਰ ਤੁਹਾਨੂੰ ਪਤਾ ਜਦੋਂ ਗੋ ਬੰਨ੍ਹਣੀ ਹੋਵੇ ਫਿਰ ਉਹ ਕਿੰਨਾ ਔਖਾ ਹੋ ਜਾਂਦਾ ਨਾ। ਗੋ ਕਿੰਨੀ ਪੈੜ ਲੰਬੀ ਹੁੰਦੀ ਆ, ਬਾਂਸ ਵਗੈਰਾ ਗੱਡਣੇ ਸੀ। ਇੱਕ ਟੀਨਾਂ ਆਪਾਂ ਨੂੰ ਉੱਪਰੋਂ ਥੋੜ੍ਹੀਆਂ ਜਿਹੀਆਂ ਵੱਢਣੀਆਂ ਪੈਣੀਆਂ ਵਾ, ਉਹ ਵੀ ਕੰਮ ਉਹ ਸਰਦਾਰ ਜੀ ਹੋਣੀ ਕਰਨਗੇ। ਅਸੀਂ ਤਾਂ ਜਿਹੜਾ ਸਾਡੇ ਕਰਨ ਵਾਲਾ ਕੰਮ ਉਹ ਕੀਤਾ ਵਾ। ਤੇ ਸੋ ਅੱਜ ਦਾ ਵਲੋਗ ਕਿੱਦਾਂ ਦਾ ਲੱਗਾ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਕਿ ਤੁਹਾਨੂੰ ਮੇਰੇ ਵਲੋਗਸ ਕਿੱਦਾਂ ਦੇ ਲੱਗਦੇ ਆ, ਤੇ ਆਪਣੀ ਵਧੀਆ ਵਧੀਆ ਰਾਏ ਵੀ ਦਿਆ ਕਰੋ। ਤੇ ਦੇਖ ਲਓ ਸਿਕੰਦਰ ਸੁਲਤਾਨ ਹੋਣੀ, ਇਹ ਤਾਂ ਓਨਾ ਚਿਰ ਇਹਨਾਂ ਨੂੰ ਮਸਤੀ ਚੜ੍ਹੀ ਰਹੀ ਆ। ਉੱਥੇ ਨਾ ਮੈਂ ਮੰਜੇ 'ਤੇ ਭਾਂਡਿਆਂ ਦਾ ਛਾਨਣਾ ਰੱਖ ਆਈ ਤੋਤਿਆਂ ਵਾਲਾ, ਕਿਉਂਕਿ ਮੈਨੂੰ ਇਹ ਸੀ ਕਿ ਇੱਥੇ ਘੱਟਾ ਪੈਣਾ ਵਾ। ਇਹਨਾਂ ਨੇ ਭਾਂਡਿਆਂ ਦੀ ਭਾਰੀ ਇੰਨੀ ਲਿਆਂਦੀ, ਤਾਂਹੀਓ ਮੈਂ ਅੱਜ ਰਿਕਾਰਡਿੰਗ ਕਰਨ ਡਈ ਹਾਂ, ਕਿਉਂਕਿ ਇੰਨਾ ਖੜਕਾ ਕੀਤਾ ਨਾ ਇਹਨਾਂ ਨੇ, ਗਲਾਸ ਨਾਲ ਗਲਾਸ ਖੜਕਾਉਂਦੇ, ਕਈ ਕੁਝ ਕਰਦੇ, ਬਹੁਤ ਇਹਨਾਂ ਨੇ ਗਾਹ ਪਾਇਆ। ਤੇ ਉੱਥੇ ਹੀ ਗੈਸ ਪਿਆ ਹੋਇਆ, ਉਹਨੂੰ ਉਹਦੇ ਵੀ ਉੱਪਰਲੇ ਨਾ ਲਾਹ ਕੇ ਤੇ ਉਹ ਵੀ ਸਿਰ 'ਤੇ ਰੱਖਦੇ, ਕਈ ਕੁਝ ਕਰਦੇ। ਬਸ ਇਹਨਾਂ ਦੀਆਂ ਤਾਂ ਸ਼ੈਤਾਨੀਆਂ ਹੀ ਨਹੀਂ ਮੁੱਕਦੀਆਂ, ਤੇ ਜਿਹੜੀ ਚੀਜ਼ ਹੱਥ ਆਉਂਦੀ ਆ ਉਹਦੇ ਨਾਲ ਟੱਕਰੇ ਰਹਿੰਦੇ ਆ। ਤੇ ਲਓ ਜੀ, ਇੱਥੇ ਬਸ ਮੇਰਾ ਸਮਾਨ ਰਹਿ ਗਿਆ ਸੀ ਥੋੜ੍ਹਾ ਜਿਹਾ ਬੈੱਡ ਤੋਂ ਚੱਕਣ ਵਾਲਾ, ਬਾਕੀ ਮੈਂ ਉੱਧਰਲਾ ਸਾਰਾ ਸਮਾਨ ਚੱਕ ਕੇ ਇੱਥੇ ਰੱਖਤਾ। ਰੱਖਣ ਨੂੰ ਤਾਂ ਇੱਕ 'ਤੇ ਵੀ ਰੱਖ ਸਕਦੇ ਹਾਂ ਸਮਾਨ, ਪਰ ਦੇਖੋ ਜਦੋਂ ਆਪਾਂ ਰੋਟੀ ਪਾਣੀ ਕਰਨਾ ਹੁੰਦਾ, ਚਾਹ ਪਾਣੀ ਬਣਾਉਣਾ ਹੁੰਦਾ, ਬਹੁਤ ਔਖਾ ਹੋ ਜਾਂਦਾ। ਫਿਰ ਇੱਕ ਨਾ ਇੱਥੇ ਪੱਖਾ ਵੀ ਖਰਾਬ ਹੋਇਆ ਉੱਪਰਲਾ, ਇੰਨੀਆਂ ਮੱਖੀਆਂ ਵੀ ਆ ਜਾਂਦੀਆਂ ਨਾ, ਬਹੁਤ ਮੰਦੇ ਹਾਲ ਹੋ ਜਾਂਦੇ ਦਿਨੇ। ਤੇ ਤੁਹਾਨੂੰ ਪਤਾ ਫਿਰ ਮਿੰਟ ਮਿੰਟ 'ਤੇ ਚਾਹ ਬਣਨੀ, ਰੋੜ੍ਹਨੀ ਵੀ ਆ, ਫਿਰ ਕਈ ਕੁਝ ਇੱਥੇ ਮਿੱਠਾ ਵੀ ਖਿਲਰਨਾ ਵਾ, ਹੋ ਹੀ ਜਾਂਦਾ ਵਾ ਕੰਮ ਕਰਦਿਆਂ ਕਰਦਿਆਂ ਮਾੜਾ ਮੋਟਾ ਚੀਜ਼ ਰੁੜ ਹੀ ਜਾਂਦੀ ਆ। ਪਰ ਮੈਂ ਤਾਂ ਨਾਲ ਦੀ ਨਾਲ ਹੀ ਸਾਫ਼ ਕਰ ਦਿੰਦੀ ਹੁੰਦੀ, ਪਰ ਤਾਂ ਵੀ ਨਾ ਮੱਖੀਆਂ ਬਹੁਤ ਆਉਂਦੀਆਂ, ਬਹੁਤ ਤੰਗ ਕਰਦੀਆਂ ਵਾ। ਕੋਈ ਦੱਸਿਓ ਕੋਈ ਘਰੇਲੂ ਉਪਾਅ। ਮੈਂ ਤਾਂ ਉਹ ਵੈਸੇ ਸਪਰੇਅ ਵਗੈਰਾ ਵੀ ਪਾ ਕੇ ਵੇਖੀ ਆ, ਪਰ ਉਹਦੇ ਨਾਲ ਇੱਕੋ ਦਿਨ ਫਰਕ ਪੈਂਦਾ, ਦੂਜੇ ਦਿਨ ਤਾਂ ਫਰਕ ਪੈਂਦਾ ਹੀ ਨਹੀਂ ਆ। ਤੇ ਕੋਈ ਘਰੇਲੂ ਉਪਾਅ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਟਰਾਈ ਕਰਾਂਗੀ, ਕਿਉਂਕਿ ਮੱਖੀਆਂ ਇੱਥੇ ਜੇ ਪੱਖਾ ਚੱਲਦਾ ਰਹਿੰਦਾ ਨਾ, ਫਿਰ ਨਹੀਂ ਮੱਖੀ ਇੱਕ ਵੀ ਆਉਂਦੀ। ਫਿਰ ਨਾਲ ਦੀ ਨਾਲ ਸਫਾਈ ਵੀ ਕਰ ਲੈਂਦੇ ਹਾਂ, ਉਂਝ ਵੀ ਕਰੀਦੀ ਆ, ਪਰ ਉਂਝ ਤਾਂ ਵੀ ਨਹੀਂ ਮੱਖੀਆਂ ਖਹਿੜਾ ਛੱਡਦੀਆਂ ਸਾਡੀਆਂ।
ਲਓ ਜੀ, ਹੁਣ ਆਪਾਂ ਬੈੱਡ ਚੱਕ ਕੇ ਤੇ ਇੱਧਰ ਰੱਖਾਂਗੇ ਤੇ ਚਲੋ ਆਪਾਂ ਸੈਟਿੰਗ ਕਰਕੇ ਫਿਰ ਤੁਹਾਨੂੰ ਨੈਕਸਟ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਬੈੱਡ ਹੀ ਜੋੜਨੇ ਆ ਆਪਸ ਦੇ ਵਿੱਚ ਨਾਲ, ਜਿਵੇਂ ਉੱਧਰ ਪਿਆ ਸੀ ਉਵੇਂ ਇੱਧਰ ਰੱਖ ਦੇਣੇ ਆ। ਉੱਧਰ ਆਪਾਂ ਸੌਂਦੇ ਸੀ, ਇੱਧਰ ਆਪਾਂ ਆਪਣੇ KITCHEN ਦਾ ਸਮਾਨ ਰੱਖ ਦੇਣਾ ਵਾ। ਤੇ ਹੁਣ ਸਰਦਾਰ ਜੀ ਮੇਰੀ ਹੈਲਪ ਕਰਾਉਣਗੇ ਨਾਲ। ਤੇ ਅੱਜ ਦੀ ਵੀਡੀਓ ਸਾਰੇ ਜਣੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਸਿੰਪਲ ਜਿਹੀ ਵੀਡੀਓ ਸੀ ਤੇ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਐਂਡ ਸ਼ੇਅਰ ਵੀ ਕਰ ਦਿਆ ਕਰੋ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਆਪਾਂ ਜਿਹੜੇ ਪੂਰੀ ਸੈੱਟ ਵਗੈਰਾ ਕਰਕੇ KITCHEN ਤੁਹਾਨੂੰ ਨੈਕਸਟ ਵਲੌਗ 'ਚ ਦਿਖਾਵਾਂਗੇ। ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Okay, bye, take care.